ਆਪਦਾ ਟੂਰਿਜ਼ਮ।
ਆਪਦਾ ਟੂਰਿਜ਼ਮ।
ਆਪਦਾ ਟੂਰਿਜ਼ਮ ਮਤਲਬ ਇੱਕ ਮੁਸੀਬਤ ਦਾ ਟੂਰਿਜ਼ਮ, ਕਿ ਮੁਸੀਬਤ ਨੂੰ ਵੀ ਤੁਸੀਂ ਬਿਜ਼ਨਸ ਓਪਰਚੁਨਿਟੀ 'ਚ ਕਨਵਰਟ ਕਰ ਲਿਆ। ਯਾਰ, ਲੱਖ ਲਾਹਨਤ ਆ। ਉਹ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੁਦਰਤ ਮਰਦੀ ਪਈ ਹੈ, ਕੁਦਰਤ ਨੂੰ ਤੁਸੀਂ ਮਾਰ ਹੀ ਰਹੇ ਹੋ, ਕੁਦਰਤ ਦੀ ਤੁਸੀਂ ਜੜ, ਤੁਸੀਂ ਉਹਦਾ ਗਲਾ ਘੁੱਟ ਰਹੇ ਹੋ। ਔਰ ਤੁਸੀਂ ਕੁਦਰਤ ਮਰਦੀ ਹੋਈ ਨੂੰ ਆਪਣੇ ਕੈਮਰੇ 'ਚ ਕੈਦ ਕਰੋ ਜਾ ਕੇ, ਦੇਖੋ ਕੁਦਰਤ ਮਰ ਰਹੀ ਹੈ। ਦੇਖੋ ਗਲੇਸ਼ੀਅਰ ਖਤਮ ਹੁੰਦੇ ਜਾ ਰਹੇ ਆ। ਦੇਖੋ ਹਿਮਾਲਿਆ ਪਹਾੜ ਦੇ ਵਿੱਚ ਬਰਫ਼ ਪੈਣੀ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਦੇਖੋ ਤੁਸੀਂ ਇਹ ਜੰਗਲ ਜਿਹੜੇ ਨੇ ਖਤਮ ਹੁੰਦੇ ਜਾ ਰਹੇ ਆ। ਦੇਖ ਲਓ ਇਸ ਤੋਂ ਪਹਿਲਾਂ ਇੱਕ ਵਾਰੀ, ਔਰ ਜ਼ਿਆਦਾ ਤੋਂ ਜ਼ਿਆਦਾ ਜਾ ਕੇ। ਹੁਣ ਦੇਖੋ ਹੁੰਦਾ ਕੀ ਆ, ਆਪਾਂ ਲੁਧਿਆਣੇ 'ਚ ਰਹਿੰਦੇ ਆ, ਕਿੰਨੇ ਲੋਕ ਇੱਥੋਂ ਭੱਜ ਭੱਜ ਕੇ ਮਨਾਲੀ ਜਾਂਦੇ ਆ, ਕਿੰਨੇ ਲੋਕ ਭੱਜ ਭੱਜ ਕੇ ਹਿਮਾਚਲ, ਫੈਸ਼ਨ ਹੋ ਗਿਆ ਨਾ।
ਫੈਸ਼ਨ ਹੋ ਗਿਆ।
ਯਾਰ, ਤੁਸੀਂ ਮਨਾਲੀ ਜਾ ਕੇ ਕਰਨਾ ਕੀ ਹੈ?
ਸਿਰਫ ਰੀਲਸ ਦਿਖਾਣੀਆਂ ਨੇ।
ਰੀਲਸ ਦਿਖਾਣੀ ਆ। ਹੈਂ, ਮੈਂ ਦੱਸਦਾ, ਮੈਂ ਕਈ ਵਾਰੀ ਮੈਂ ਸੋਚਦਾ ਹੁੰਦਾ ਕਿ ਮੈਂ ਬਹੁਤ ਘੁੰਮਿਆ ਹੋਇਆ, ਮੈਂ ਇੰਟਰਨੈਸ਼ਨਲ ਟਰੈਵਲਿੰਗ ਮੇਰੀ ਬਹੁਤ ਹੈ। ਤੇ ਤੁਸੀਂ ਅਮਰੀਕਾ ਜਾਓ ਜਾਂ ਕਿਤੇ ਵੀ ਜਾਓ, ਤੇ ਉਹ ਹੁਣ ਅਮਰੀਕਾ ਮੇਰੇ ਨਾਲ ਤੇ ਨਹੀਂ ਤੁਰਿਆ ਫਿਰਦਾ ਨਾ, ਉੱਥੇ ਹੀ ਰਹਿ ਗਿਆ ਨਾ। ਉਹ ਸਟੈਚੂ ਆਫ ਲਿਬਰਟੀ ਮੈਂ ਨਾਲ ਤੇ ਨਹੀਂ, ਜੇਬ 'ਚ ਪਾ ਕੇ ਤੇ ਨਹੀਂ ਲੈਂਦੀ ਨਾ, ਉੱਥੇ ਹੀ ਹੈ ਨਾ। ਹੈਂ, ਤੇ ਜਦੋਂ ਤੁਸੀਂ ਦੇਖ ਲਿਆ ਇੱਕ ਵਾਰੀ, ਚਾਰਮ ਖਤਮ ਹੋ ਜਾਂਦਾ। ਤੇ ਉਹ ਕਹਿਣ ਦਾ ਮਤਲਬ ਇਹ ਆ ਕਿ
ਬਾਹਰਲੇ ਦੇਸ਼ ਤਾਂ ਬੰਦਾ ਇਹੀ ਸੋਚਦਾ, ਅਸੀਂ ਇੱਕ ਵਾਰੀ ਜਾ ਆਏ ਹਾਂ, ਹੁਣ ਅਲੱਗ ਦੇਸ਼ 'ਚ ਜਾਵਾਂਗੇ।
ਉਹ ਮਤਲਬ ਲੋਕੀ ਐਵੇਂ ਸੋਚਦੇ ਆ ਕਿ ਮੈਂ ਅਮਰੀਕਾ ਜਾ ਰਿਹਾ। ਮੈਂ ਅਮਰੀਕਾ ਜਾ ਨਹੀਂ ਰਿਹਾ, ਮੈਂ ਅਮਰੀਕਾ ਜਿੱਤਣ ਜਾ ਰਿਹਾ। ਮੈਂ ਅਮਰੀਕਾ ਅੱਜ ਤੋਂ ਬਾਅਦ ਝੋਲੇ 'ਚ ਪਾ ਕੇ ਆਪਣੇ ਨਾਲ ਹੀ ਲੈ ਆਉਣਾ। ਮੈਂ ਯੂਰਪ ਆਪਣੇ ਪੈਰਿਸ ਐਫਲ ਟਾਵਰ ਉਹ ਮਤਲਬ ਆਪਣੇ ਸੂਟਕੇਸ 'ਚ ਬੰਦ ਕਰਕੇ ਇੱਥੇ ਲੈ ਆਉਣਾ। ਇੱਦਾਂ ਕੁਝ ਨਹੀਂ ਹੁੰਦਾ। ਆਪਣੇ ਮੁਲਕ ਇੰਨਾ ਸੁੰਦਰ ਹੈ, ਆਪਣਾ ਮੁਲਕ ਇੰਨਾ ਖੂਬਸੂਰਤ ਹੈ, ਇੱਥੇ ਹਰ ਚੀਜ਼ ਹੈ, ਇੱਥੇ ਜੰਨਤ ਹੈ। ਇੱਥੇ ਸਾਡੇ ਕੋਲ ਕਸ਼ਮੀਰ ਹੈ, ਸਾਡੇ ਕੋਲ ਇੱਥੇ ਊਟੀ ਹੈ, ਸਾਡੇ ਕੋਲ ਇੱਥੇ ਦਾਰਜੀਲਿੰਗ ਹੈ, ਸਾਡੇ ਕੋਲ ਇੱਥੇ ਕੋਹਿਮਾ ਹੈ। ਮਤਲਬ ਸਾਡੇ ਮੁਲਕ ਦੇ ਐਸਾ ਕੋਈ ਅੰਤ ਹੀ ਨਹੀਂ ਨਾ। ਜੇ ਕਿਸੇ ਨੇ ਡੈਜ਼ਰਟ ਟੂਰਿਜ਼ਮ ਕਰਨਾ ਹੈ ਤੇ ਜੈਸਲਮੇਰ ਜਾਓ ਨਾ।
ਜੈਸਲਮੇਰ ਜਾਓ।
ਤੇ ਉਹ ਮਤਲਬ ਥਾਰ ਵੀ ਬੋਲਦੇ ਹਾਂ ਆਪਾਂ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਹਰ ਚੀਜ਼ ਹੈ। ਪਹਾੜਾਂ ਦੇਖਣੀਆਂ ਤੁਸੀਂ, ਪਲੇਟਿਊ ਦੇਖਣੇ ਆ, ਪਲੇਟਿਊ ਦੇਖਣੇ ਆ ਤਾਂ ਦੱਖਣ 'ਚ ਜਾਓ ਨਾ। ਤੁਸੀਂ ਕੰਨਿਆ ਕੁਮਾਰੀ ਜਾਓ ਨਾ, ਕੰਨਿਆ ਕੁਮਾਰੀ 'ਚ ਜਾਓ, ਜਦੋਂ ਖੂਬਸੂਰਤੀ ਤੁਸੀਂ ਦੇਖਦੇ ਹੋ, ਤਿੰਨ ਸਮੁੰਦਰ ਮਿਲਦੇ ਆ, ਬੰਗਾਲ ਦੀ ਖਾੜੀ, ਅਰਬ ਸਾਗਰ ਹੈ ਤੇ ਹਿੰਦ ਮਹਾਸਾਗਰ। ਤਿੰਨਾਂ ਸਮੁੰਦਰਾਂ ਦੇ ਪਾਣੀ ਦਾ ਰੰਗ ਅਲੱਗ ਹੈ। ਤਿੰਨੇ ਰੰਗ ਅਲੱਗ ਹੋਣ ਦੇ ਬਾਵਜੂਦ ਸਮੁੰਦਰ ਆਪੋ 'ਚ ਰੰਗ ਤੱਕ ਨਹੀਂ ਮਿਲਦਾ ਉਹਨਾਂ ਦਾ। ਲਾਈਨਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ ਤਿੰਨਾਂ ਸਮੁੰਦਰਾਂ ਦਾ ਪਾਣੀ ਇਕੱਠਾ। ਕੰਨਿਆ ਕੁਮਾਰੀ ਜਾ ਕੇ ਖੜ੍ਹ ਕੇ ਦੇਖੋ ਯਾਰ, ਕੁਦਰਤ ਨੇ ਇੰਨੇ ਨਜ਼ਾਰੇ ਦਿੱਤੇ ਆ ਸਾਨੂੰ, ਇੰਨੀਆਂ ਖੂਬਸੂਰਤੀਆਂ ਦਿੱਤੀਆਂ ਨੇ, ਤੇ ਉਹ ਤੁਸੀਂ ਭੱਜੇ ਫਿਰਦੇ ਹੋ ਕਦੀ ਇੱਧਰ ਕਦੀ ਉੱਧਰ। ਉਹ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਤੇ ਕਈ ਵਾਰੀ ਸੋਚਦਾ ਹੁੰਦਾ ਕਿ ਇੱਕ ਹੋੜ ਮੱਚੀ ਪਈ ਹੈ ਲੋਕਾਂ ਦੇ ਵਿੱਚ, ਇੱਕ ਦਿਖਾਵੇ ਵਾਲੀ ਜ਼ਿੰਦਗੀ। ਇਹ ਜ਼ਿੰਦਗੀ ਤੋਂ ਅਸੀਂ ਬਾਹਰ ਆਈਏ। ਇਹ ਸਾਡਾ ਇਹ ਜੰਨਤ ਬਣਾਈ ਸੀ ਕੁਦਰਤ ਨੇ ਨਾ, ਜਿਹੜਾ South East Asia. South East Asia ਦਾ ਮਤਲਬ ਹੈ ਕਿ ਅਫਗਾਨਿਸਤਾਨ ਦਾ ਵੀ ਇੱਕ ਵੱਡਾ ਹਿੱਸਾ, ਪਾਕਿਸਤਾਨ, ਇਹ ਇੰਡੀਆ, ਬੰਗਲਾਦੇਸ਼, ਇਹ ਜੋ ਇਲਾਕਾ ਹੈ ਨਾ, ਇਹ ਕੁਦਰਤ ਦਾ ਇੱਕ ਨਗੀਨਾ ਹੈ।
ਬਹੁਤ ਦੁਨੀਆ ਦਾ ਸ਼ਾਇਦ ਸਭ ਤੋਂ ਖੂਬਸੂਰਤ ਇਲਾਕਾ ਇਹੋ ਹੀ ਹੈ। ਇੰਨੇ ਕੁ ਵਿੱਚ ਇੱਕ ਪ੍ਰਿਥਵੀ ਵਸੀ ਹੋਈ ਹੈ ਤੇ ਅਸੀਂ ਆਪਣੀਆਂ ਚੀਜ਼ਾਂ ਨੂੰ, ਉਹ ਜਿਹੜੀ ਜ਼ਿੰਦਗੀ ਸੀ ਮੈਂ ਤੁਹਾਨੂੰ ਹੁਣੇ ਜ਼ਿਕਰ ਕੀਤਾ ਸੀ ਜਦੋਂ ਇੱਕ ਸਾਈਕਲ ਹੁੰਦਾ ਸੀ ਤੇ ਉਹ ਚਾਰ ਘਰਾਂ ਦੇ ਲੋਕ ਉਹਨੂੰ ਹੀ ਇਸਤੇਮਾਲ ਕਰਦੇ ਹੁੰਦੇ ਸੀ। ਅਸਲੀ ਜ਼ਿੰਦਗੀ ਉਹ ਆ। ਹੁਣ ਮੈਂ ਦੱਸਦਾ ਕਿ ਇੱਕ ਗੋਆ ਦੇ ਵਿੱਚ ਇੱਕ ਰਚਨਾ ਬੀਚ, ਰਚਨਾ ਬੀਚ ਹੈ, ਉੱਥੇ ਤਾਂ ਫੋਰਨਰ ਲੋਕ ਜਾਂਦੇ ਆ ਜਾਂ ਅਮੀਰ ਲੋਕ ਜਾਂਦੇ ਹੈਂ।
ਹੂੰ ਹੂੰ ਹਾਂ, ਬਿਲਕੁਲ ਸਹੀ।
ਮੈਂ ਗਲਤੀ ਨਾਲ ਇੱਕ ਵਾਰੀ ਰਚਨਾ ਬੀਚ ਤੇ ਚਲਾ ਗਿਆ ਤੇ ਮੈਂ ਜਾ ਕੇ ਦੇਖਿਆ ਉੱਥੇ ਝੋਪੜੀਆਂ ਬਣੀਆਂ ਹੋਈਆਂ, ਝੋਪੜੀਆਂ, ਵਰਚੁਅਲੀ ਝੋਪੜੀਆਂ।
ਹੂੰ ਅਮੀਰ ਲੋਕ ਦੁਨੀਆ ਦੇ।
ਅਮੀਰ ਲੋਕ ਜਾ ਕੇ ਝੋਪੜੀਆਂ 'ਚ ਰਹਿੰਦੇ ਨੇ। ਯਾਰ ਤੁਸੀਂ ਤਾਂ ਮਹਿਲਾਂ 'ਚ ਰਹਿੰਦੇ ਹੋ, ਤੁਹਾਡੇ ਕੋਲ ਤਾਂ ਵੱਡੇ ਵੱਡੇ ਮਹਿਲ ਨੇ, ਸ਼ਾਂਤੀ ਨਹੀਂ ਮਿਲਦੀ ਨਾ। ਸ਼ਾਂਤੀ ਤੁਹਾਨੂੰ ਝੋਪੜੀ 'ਚ ਹੀ ਮਿਲਣੀ। ਜੋ ਅਸਲੀ ਸੁੱਖ ਹੈ ਨਾ, ਜੋ ਮਨ ਦੇ ਅੰਦਰ ਹੈ, ਉਹ ਚੀਜ਼ ਜਿਹੜੀ ਆ, ਤੁਸੀਂ ਇੰਨੇ ਅਮੀਰ ਹੋਣ ਦੇ ਬਾਅਦ ਵੀ ਤੁਸੀਂ ਜਾ ਕੇ ਸ਼ਾਂਤੀ ਤੁਹਾਨੂੰ ਉਸ ਕਿਨਾਰੇ ਤੇ ਮਿਲਣੀ ਹੈ। ਇਸ ਕਰਕੇ ਇਹ ਹੈ ਕਿ ਮਨ ਨੂੰ ਅਸੀਂ ਕੰਟਰੋਲ ਕਰੀਏ, ਆਪਣੀਆਂ ਜ਼ਰੂਰਤਾਂ ਓਨੀਆਂ ਹੀ ਰੱਖੀਏ। ਕੋਈ ਲੋੜ ਨਹੀਂ ਆ ਘਰ ਦੇ ਵਿੱਚ ਪੰਜ ਪੰਜ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਕਰਨ ਦੀਆਂ। ਇਹ ਸਾਡਾ ਸਰਦਾ। ਦੇਖੋ, ਸਿੰਗਾਪੁਰ ਇੱਕ ਮੁਲਕ ਆ।
ਹੂੰ
ਸਿੰਗਾਪੁਰ ਦੀ ਸਰਕਾਰ ਨੇ ਇੱਕ ਸਿਆਣਪ ਕੀਤੀ, ਉਹਨੇ ਕਾਰਾਂ ਦੇ ਉੱਤੇ ਪ੍ਰੋਗਰੈਸਿਵ ਟੈਕਸੇਸ਼ਨ ਲਗਾਤੇ।
ਗੱਡੀ ਗੱਡੀ ਬਿਲਕੁਲ ਬਿਲਕੁਲ।
ਉੱਥੇ ਕਾਰਾਂ ਨਹੀਂ ਹੁੰਦੀਆਂ ਨਾ, ਔਰ ਦੁਨੀਆ ਦਾ ਸਭ ਤੋਂ ਅਮੀਰ ਮੁਲਕਾਂ ਚੋਂ ਇੱਕ ਮੁਲਕ ਆ।
ਹੂੰ ਲੋਕੀ ਟੂਰਿਜ਼ਮ ਸਾਰੇ ਇੱਥੇ ਜਿਹੜੇ ਇੰਡੀਆ ਦੇ ਨੇ ਲੋਕ ਉੱਥੇ ਘੁੰਮਣ ਜਾਂਦੇ ਸਪੈਸ਼ਲ।
ਘੁੰਮਣ ਜਾਂਦੇ ਆ ਨਾ, ਉੱਥੇ ਕਾਰਾਂ ਤੇ ਨਹੀਂ ਹੁੰਦੀਆਂ ਲੋਕਾਂ ਕੋਲ।
ਹਾਂ। ਹੂੰ
ਉੱਥੇ ਲੋਕਾਂ ਕੋਲ ਆਪਣੇ ਘਰ ਵੀ ਨਹੀਂ ਹੁੰਦੇ। ਘਰ ਵੀ 80% ਲੋਕ ਜਿਹੜੇ ਨੇ ਸਟੇਟ ਹਾਊਸਸ ਜਿਹੜੇ ਗਵਰਨਮੈਂਟ ਦਿੰਦੀ ਹੈ ਘਰ ਰਹਿਣ ਵਾਸਤੇ, ਉਹ 'ਚ 20% ਲੋਕ ਜਿਹੜੇ ਉਹਨਾਂ ਕੋਲ ਆਪਣੇ ਘਰ ਨੇ।
ਹੂੰ
ਤੇ ਕਹਿਣ ਦਾ ਮਤਲਬ ਇੰਨੇ ਅਮੀਰ ਲੋਕਾਂ ਦਾ ਐਟੀਟਿਊਡ ਇਹ ਹੈ ਕੋਈ ਜ਼ਿੰਦਗੀ ਸਾਦਗੀ ਨਾਲ ਜੀਂਦੇ। ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਬਲੂ ਜ਼ੋਨ ਹੁੰਦੇ ਆ, ਪੰਜ ਬਲੂ ਜ਼ੋਨ ਨੇ ਦੁਨੀਆ ਦੇ ਵਿੱਚ, ਪੰਜ ਬਲੂ ਜ਼ੋਨ ਨੇ।
ਹੂੰ ਹੂੰ
ਉਹਦੇ ਚ ਬਹੁਤੇ ਤੇ ਸਕੈਂਡੀਨੇਵੀਅਨ ਕੰਟਰੀਜ਼ ਨੇ, ਨਾਰਵੇ ਹੋ ਗਿਆ, ਸਵੀਡਨ ਹੋ ਗਿਆ।
ਹੂੰ
ਉਹਨਾਂ ਚੋਂ ਛੇਵਾਂ ਜਿਹੜਾ ਬਲੂ ਜ਼ੋਨ ਬਣਦਾ ਜਾ ਰਿਹਾ ਉਹ ਸਿੰਗਾਪੁਰ ਹੈ। ਬਲੂ ਜ਼ੋਨ ਦਾ ਮਤਲਬ ਹੁੰਦਾ ਜਿੱਥੇ 100 ਸਾਲ ਤੋਂ ਵੱਧ ਉਮਰ ਲੋਕ ਜੀਂਦੇ ਨੇ, ਜੀਂਦੇ ਨੇ।
ਉਮਰ ਜੀਂਦੇ ਨੇ।
ਹੁਣ 100 ਸਾਲ ਤੋਂ ਵੱਧ ਉਮਰ ਜਿਹੜਾ ਬੰਦਾ ਜੀਂਦਾ ਹੈ, ਉਹਨਾਂ ਨੇ ਆਪਣੀ ਜ਼ਰੂਰਤਾਂ ਘਟਾ ਲਈਆਂ। ਉਹਨਾਂ ਦੇ ਘਰਾਂ 'ਚ ਕਾਰਾਂ ਵੀ ਨਹੀਂ ਹੈਗੀਆਂ ਉਹਨਾਂ ਦੇ, ਉਹ ਸਾਦਗੀ 'ਚ ਜੀ। ਦੇਖੋ, ਅਮੀਰ ਬੰਦੇ ਸਾਦਗੀ ਵੱਲ ਨੂੰ ਆ ਰਹੇ। ਔਰ ਜਿਹੜੇ ਬੰਦੇ, ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਮੁਲਕ ਵਿੱਚ, ਦੇਖੋ, ਅਸੀਂ ਕੋਈ ਬਹੁਤ ਜ਼ਿਆਦਾ ਦਾ ਇੰਗਲੈਂਡ ਨੇ ਸਾਰੀ ਦੁਨੀਆ ਤੇ ਕਬਜ਼ਾ ਕੀਤਾ, ਅਸੀਂ ਤੇ ਕੀਤਾ ਨਹੀਂ ਕਿਤੇ ਨਾ।
ਹੂੰ
ਅਸੀਂ ਤੇ ਇਹ ਵੀ ਨਹੀਂ ਆਕੜ ਵੀ ਨਹੀਂ ਦਿਖਾ ਸਕਦੇ ਕਿ ਅਸੀਂ ਤੇ ਫਤਿਹ ਕਰ ਲਿਆ, ਰਸ਼ੀਆ ਫਤਿਹ ਕਰ ਲਿਆ, ਅਸੀਂ ਚਾਈਨਾ ਫਤਿਹ ਕਰ ਲਿਆ, ਇਹੋ ਜਿਹੀ ਕੋਈ ਆਕੜ ਵੀ ਨਹੀਂ ਦਿਖਾ। ਫਿਰ ਕਾਹਦਾ ਅਹੰਕਾਰ ਹੈ ਯਾਰ? ਆਪਣੇ ਮੁਲਕ ਦੇ ਵਿੱਚ ਕਹਿਣ ਦਾ ਮਤਲਬ ਤੁਸੀਂ ਵੱਡੇ ਵੱਡੇ ਮਕਾਨ ਚਾਹੀਦੇ ਤੁਹਾਨੂੰ ਰਹਿਣ ਵਾਸਤੇ, ਵੱਡੀ ਵੱਡੀਆਂ ਗੱਡੀਆਂ ਚਾਹੀਦੀਆਂ। ਇਹ ਚੀਜ਼ਾਂ ਅਲਟੀਮੇਟਲੀ ਕਾਰਬਨ ਐਮਿਸ਼ਨ ਨੂੰ ਜਨਮ ਦਿੰਦੀਆਂ ਨੇ। ਉਹ ਕਾਰਬਨ ਐਮਿਸ਼ਨਾਂ ਆਉਣਗੀਆਂ, ਇਹ ਕਲਾਊਡ ਬਰਸਟ ਹੋਣਗੇ, ਇਹ ਵੱਡੇ ਵੱਡੇ ਭਿਆਨਕ ਤੂਫਾਨ ਆਉਣਗੇ, ਤੂਫਾਨ ਵੀ ਆਉਣਗੇ। ਦੂਜਾ ਦੇਖੋ, ਮੌਸਮ ਵਿਭਾਗ ਦੀ ਮੈਂ ਗੱਲ ਉਦੋਂ ਇੱਕ ਸੁਣ ਰਿਹਾ ਸੀ ਇੱਕ ਦਿਨ, ਉਹਨਾਂ ਨੇ ਇੱਕ ਚੰਗੀ ਗੱਲ ਕੀਤੀ।
ਹੂੰ
ਪੰਜਾਬ ਦੇ ਮੌਸਮ ਵਿਭਾਗ ਦੇ ਜਿਹੜੇ ਚੀਫ ਨੇ, ਉਹ ਗੱਲ ਕਰ ਰਹੇ ਸੀ। ਉਹ ਕਹਿੰਦੇ ਕਿ ਇਸ ਵਾਰ ਤਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜੀ ਬਾਰਿਸ਼ ਹੈ ਉਹ ਮਤਲਬ ਗਲਤ ਪੈਟਰਨ ਤੇ ਹੋਈ ਹੈ। ਇਸ ਵਾਰ ਤੇ ਬਾਰਿਸ਼ ਜਿਹੜੀ ਹੈ ਕੰਟੀਨਿਊਸ ਹੋਈ ਹੈ, ਕੰਟੀਨਿਊਸ ਹੋਈ ਹੈ।
ਕੰਟੀਨਿਊ ਸੀ।
ਕੰਟੀਨਿਊਸ ਬਾਰਿਸ਼ ਦੇ ਵਿੱਚ ਤਾਂ ਕਲਾਊਡ ਬਰਸਟ ਹੋਣੇ ਨਹੀਂ ਚਾਹੀਦੇ।
ਹੂੰ।
ਇਹ ਤਾਂ ਹੈ ਨਹੀਂ ਵੀ ਸਾਰੀ ਬਾਰਿਸ਼ ਇੱਕ ਵਾਰੀ ਹੋ ਗਈ। ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਹੋਇਆ ਸੀ ਕੇਦਾਰਨਾਥ ਵਾਲਾ ਹਾਦਸਾ ਹੋਇਆ ਸੀ 2015, ਇੱਕਦਮ 2015 'ਚ ਹੋਇਆ ਸੀ ਨਾ, ਤੇ 2015 ਜਾਂ 14 'ਚ ਹੋਇਆ ਸੀ, ਹਾਂ ਜਦੋਂ ਵੀ ਹੋਇਆ ਸੀ।
ਕਾ ਹਾਂ ਵੀ ਇੱਕਦਮ ਇੱਕਦਮ ਹੀ ਸਾਰਾ। ਹੂੰ ਹੂੰ
ਉਹ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਤੇ ਇਹ ਵੀ ਨਹੀਂ ਹੋਇਆ ਵੀ ਇੱਥੇ ਇੱਕਦਮ ਬਾਰਿਸ਼ ਹੋਈ ਹੈ, ਬਾਰਿਸ਼ ਵੀ ਲਗਾਤਾਰ ਲਗਾਤਾਰ ਹੁੰਦੀ ਰਹੀ ਹੈ ਔਰ ਇਹਦੇ ਵਿੱਚ ਤਾਂ ਕੋਈ ਆਪਦਾ ਆਉਣੀ ਨਹੀਂ ਚਾਹੀਦੀ। ਇਹਦੇ ਬਾਵਜੂਦ ਸਾਡਾ ਅੱਧਿਓਂ ਵੱਧ ਪੰਜਾਬ ਡੁੱਬਿਆ ਪਿਆ। ਗੁਰਦਾਸਪੁਰ ਜ਼ਿਲ੍ਹੇ ਦਾ ਕੀ ਹਾਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ ਕੀ ਹਾਲ ਹੈ, ਇੱਧਰ ਸੁਲਤਾਨਪੁਰ ਲੋਧੀ ਵੱਲ ਲੋਕਾਂ ਦਾ ਕੀ ਹਾਲ ਹੈ। ਬਹੁਤ ਜਗ੍ਹਾ ਦੇ ਵਿੱਚ, ਹੁਣ ਲੁਧਿਆਣੇ 'ਚ ਵੀ ਜਾਈਏ ਤਾਂ ਰਾਹੋਂ ਰੋਡ ਵੱਲ ਪਾਸੇ ਕੀ ਹਾਲ ਹੋ ਗਿਆ।
ਹੂੰ
ਤੇ ਉਹ ਇਸ ਕਰਕੇ ਇਹ ਹੈ ਕਿ ਜੇ ਇਹ ਤਾਂ ਕੋਈ ਵੱਡੀ ਆਪਦਾ ਆਈ ਵੀ ਨਹੀਂ ਤੇ ਅਸੀਂ ਫੇਰ ਸਾਡਾ ਇੰਨਾ ਬੁਰਾ ਹਾਲ ਹੈ।
ਹੂੰ
ਜੇ ਸੱਚੀ ਮੁੱਚੀ ਕੋਈ ਉਹੋ ਜਿਹੀ ਸੱਚੀ ਮੁੱਚੀ ਕੋਈ ਆਪਦਾ ਆ ਗਈ ਜਿਹਦੇ ਅੰਦੇਸੇ ਵਿਗਿਆਨਕ ਦੱਸ ਰਹੇ ਨੇ ਜਾਂ ਮੌਸਮ ਵਿਗਿਆਨੀ ਦੱਸ ਰਹੇ ਨੇ, ਤਾਂ ਫਿਰ ਕਿਵੇਂ ਅਸੀਂ ਕੋਪ ਕਰਾਂਗੇ? ਤੇ ਆਉਣ ਵਾਲਾ ਸਮਾਂ ਤੇ ਇਸ ਹਿਸਾਬ ਨਾਲ ਤਾਂ ਬਹੁਤ ਭਿਆਨਕ ਹੋਣ ਵਾਲਾ।
ਹੂੰ। ਤੁਸੀਂ ਗਲੇਸ਼ੀਅਰ ਪਿਘਲਣ ਦੀ ਗੱਲ ਕੀਤੀ ਕਿ ਗਲੇਸ਼ੀਅਰ ਪਿਘਲਣ ਕਰਕੇ ਵੀ, ਕਿਉਂਕਿ ਗਲੇਸ਼ੀਅਰ ਪਿਘਲਣ ਦਾ ਤਾਂ ਸਿੱਧਾ ਕਾਰਨ ਗ੍ਰੀਨ ਹਾਊਸ ਇਫੈਕਟ ਦੇ ਨਾਲ ਹੈ, ਗਲੋਬਲ ਵਾਰਮਿੰਗ ਦੇ ਨਾਲ ਹੈ, ਜਿਹੜੀ ਉੱਥੇ ਗੱਡੀਆਂ 'ਚ ਵੀ ਜਾ ਰਹੀਆਂ ਜਾਂ ਹੋਰ ਵੀ ਕਿਸੇ ਕਿਸੇ ਤਰੀਕੇ ਹੋ ਰਿਹਾ ਸਭ ਕੁਝ ਇਹਦੇ ਨਾਲ, ਤੇ ਉਹਦੇ ਕਰਕੇ ਵੀ ਕਲਾਊਡ ਬਰਸਟ ਹੁੰਦੇ ਆ, ਬੱਦਲ ਫਟਦੇ ਆ ਉਹਦੇ ਕਰਕੇ।
ਉਹਦੇ 'ਚ ਹਵਾ 'ਚ ਮਾਇਸਚਰ ਵੱਧਦੀ ਹੈ, ਇਹ ਸਭ ਹਾਂ ਸਾਬਤ ਹੋ ਚੁੱਕਿਆ, ਕਿਉਂਕਿ ਜਦੋਂ ਹਾਂ ਸਾਬਤ ਹੋ ਚੁੱਕੀ, ਇਹ ਗੱਲ ਸਾਬਤ ਹੋ ਚੁੱਕੀ।
ਗਲੇਸ਼ੀਅਰ ਇਹ ਸਾਬਤ ਹੈ।
ਜਿੰਨੇ ਗਲੇਸ਼ੀਅਰ ਵੱਧ ਪਿਘਲਣਗੇ ਉਨੀ ਹਵਾ ਦੇ ਵਿੱਚ ਉਹ ਜਿਹੜੀ ਆ ਉਹ ਵੈਪਰ ਹੈ ਜਾਂਦਾ, ਜਿੰਨਾ ਵੈਪਰ ਜਾਂਦਾ ਜਾਂਦਾ ਉਨੇ ਹੀ ਕਲਾਊਡ ਬਰਸਟ ਦੇ ਵੀ ਚਾਂਸ ਨੈਚੁਰਲੀ ਵਧਣਗੇ।
ਹੂੰ ਹੂੰ
ਇਹ 'ਚ ਕੋਈ ਰਾਕਟ ਸਾਇੰਸ ਥੋੜ੍ਹੀ ਹੈ, ਇਹ ਤਾਂ ਬੜੀ ਸਿੰਪਲ ਪ੍ਰੋਸੈਸ ਹੈ ਨਾ।
ਹੂੰ
ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਤੁਸੀਂ ਇੱਕ ਤਰ੍ਹਾਂ ਨਾਲ ਉਹਦੇ ਚਾਂਸਸ ਵਧਾ ਰਹੇ ਹੋ, ਤੇ ਇਸ ਕਰਕੇ ਗਲੇਸ਼ੀਅਰ ਕਿਉਂ ਪਿਘਲ ਰਹੇ ਨੇ?
ਹੂੰ
ਗਲੋਬਲ ਵਾਰਮਿੰਗ ਕਰਕੇ।
ਹੂੰ
ਗਲੋਬਲ ਵਾਰਮਿੰਗ ਕਰਕੇ ਗਲੇਸ਼ੀਅਰ ਪਿਘਲਦੇ ਨੇ। ਗਲੇਸ਼ੀਅਰ ਪਿਘਲਣ ਨਾਲ ਇਹ ਕਲਾਊਡ ਬਸਟਿੰਗ ਜਾਂ ਹੋਰ ਜਿਹੜੀ ਆਪਦਾ ਆਉਂਦੀਆਂ ਨੇ, ਕਿਉਂਕਿ ਕੱਲ੍ਹ ਨੂੰ ਦੇਖੋ ਇਹ ਇੱਕ ਪਹਿਲੂ ਹੈ ਨਾ, ਦੂਜਾ ਪਹਿਲੂ ਸ਼ੁਰੂ ਹੋ ਜਾਣਾ, ਦੂਜਾ ਪਹਿਲੂ ਇਹ ਸ਼ੁਰੂ ਹੋ ਜਾਣਾ ਕਿ ਕੱਲ੍ਹ ਨੂੰ ਭੂਚਾਲ ਵਗੈਰਾ ਵੱਧ ਆਉਣ
ਗਲੇਸ਼ੀਅਰ ਪਿਘਲਣ ਦੇ ਨਾਲ।
ਮਤਲਬ ਦੇਖੋ ਆਪਦਾ ਜਦੋਂ ਸ਼ੁਰੂ ਹੁੰਦੀ ਹੈ ਨਾ, ਦੇਖੋ ਅਸੀਂ ਜੇ ਮੈਂ ਕਹਿ ਦਿਆਂ ਕਿ ਮੈਂ ਸਾਰੀ ਦੁਨੀਆ ਦਾ ਗਿਆਨ ਮੇਰੇ ਕੋਲ ਹੈ, ਨਹੀਂ ਹੈ। ਸਾਰੀ ਦੁਨੀਆ ਦਾ ਗਿਆਨ ਕਿਸੇ ਕੋਲ ਵੀ ਨਹੀਂ, ਕਿਸੇ ਸਾਇੰਟਿਸਟ ਕੋਲ ਵੀ ਨਹੀਂ।
ਹੂੰ
ਸਾਇੰਟਿਸਟ ਸਾਰੇ ਰਲ ਕੇ ਵੀ ਇਸ ਦੁਨੀਆ ਬਾਰੇ ਕੁਝ ਨਹੀਂ ਜਾਣਦੇ। ਕੱਲ੍ਹ ਨੂੰ ਕੁਦਰਤ ਦਾ ਇੱਕ ਸਿਰਾ ਦੂਜੇ ਸਿਰੇ ਨਾਲ ਕਿੱਥੇ ਜੁੜਿਆ ਹੋਇਆ, ਇਹ ਹੋ ਸਕਦਾ ਤੁਹਾਨੂੰ ਪਤਾ ਹੀ ਨਾ ਹੋਵੇ, ਹੋ ਸਕਦਾ ਇਹ ਚੀਜ਼ਾਂ ਆਪੋ 'ਚ ਹੋਣ। ਹੁਣ ਦੇਖੋ ਅਸੀਂ ਧਰਤੀ ਦੀ ਹਿੱਕ ਪਾੜ ਕੇ ਥੱਲੇ ਪੈਟਰੋਲ ਕੱਢ ਰਹੇ ਹਾਂ, ਚਾਹੇ ਹੀ ਉੱਥੇ ਪਾਣੀ ਭਰ ਦਈਏ ਜਾਂ ਕੁਝ ਵੀ ਭਰ ਦਈਏ, ਹੈਂ, ਕਰ ਤਾਂ ਧੱਕਾ ਹੀ ਰਹੇ ਹਨ।
ਹੂੰ
ਧਰਤੀ ਦੇ ਥੱਲੇ ਜਿਹੜੀ ਹਲਚਲ ਹੁੰਦੀ ਹੈ, ਜਿਹਨੂੰ ਸੀਸਮਿਕ ਬੋਲਦੇ ਹਾਂ ਅਸੀਂ, ਜਿਹੜੀਆਂ ਉਹ ਪਲੇਟਾਂ ਜਿਹੜੀਆਂ ਨੇ, ਟੈਕਟੋਨਿਕ ਪਲੇਟਾਂ, ਅਸੀਂ ਛੇੜਛਾੜ ਕਰ ਰਹੇ ਹਾਂ ਉਹਨਾਂ ਨੂੰ।
ਹੂੰ ਟੈਕਟੋਨਿਕ ਪਲੇਟਸ। ਹੂੰ
ਜੇ ਕੱਲ੍ਹ ਨੂੰ ਉਹਨਾਂ ਦਾ ਬੈਲੈਂਸ ਕਿਤੇ ਖਰਾਬ ਹੋ ਗਿਆ, ਕੱਲ੍ਹ ਨੂੰ ਭੂਚਾਲ ਆਉਣਗੇ। ਗਲੋਬਲ ਵਾਰਮਿੰਗ ਦਾ ਮੁੱਦਾ ਕਿੱਥੇ ਜਾ ਕੇ ਭੂਚਾਲਾਂ ਨਾਲ ਜੁੜ ਜਾਂਦਾ, ਕਿਉਂਕਿ ਧਰਤੀ ਦਾ ਛਾਤੀ ਪਾੜ ਕੇ, ਢਿੱਡ ਪਾੜ ਕੇ ਤੁਸੀਂ ਥੱਲਿਓਂ ਕੱਢ ਰਹੇ ਹੋ, ਸਮਾਨ ਕੱਢ ਰਹੇ ਹੋ, ਬਾਹਰ ਕੱਢ ਰਹੇ ਹੋ।
ਹੂੰ ਹੂੰ
ਤੁਸੀਂ ਤਾਂ ਆਪਣਾ ਲਾਲਚ ਦੇਖ ਰਹੇ ਹੋ, ਕੰਪਨੀਆਂ ਤਾਂ ਆਪਣੇ ਪ੍ਰੋਫਿਟ ਦੇਖ ਰਹੀਆਂ ਨੇ।
ਜਿਹੜੀਆਂ ਕੰਪਨੀਆਂ, ਦੇਖੋ ਕੁਝ ਗੱਲਾਂ ਤੇ ਸਾਨੂੰ ਸਾਫ਼ ਹੋ ਕੇ ਕਹਿਣੀਆਂ ਪੈਂਦੀਆਂ ਨਾ। ਇੱਕ ਕੰਪਨੀ ਹੈ BP, ਇੱਕ ਕੰਪਨੀ ਹੈ ਸ਼ੈਲ ਕਾਰਪੋਰੇਸ਼ਨ, ਇਹ ਸ਼ੈਲ ਕਾਰਪੋਰੇਸ਼ਨ ਕੰਪਨੀਆਂ ਹੋ ਗਈਆਂ।
ਹੂੰ ਹੂੰ
ਇੱਕ ਹੈਗੀ ਆ ਡਾਓ ਕੈਮੀਕਲਸ।
ਹੂੰ
ਇਹ ਕੰਪਨੀਆਂ ਦੁਨੀਆ ਦੇ ਉੱਤੇ ਜੰਗਾਂ ਫੈਲਾਉਣ ਦੇ ਵਿੱਚ, ਰਾਜ ਪਲਟੇ ਕਰਾਉਣ 'ਚ ਇਹਨਾਂ ਕੰਪਨੀਆਂ ਦੇ ਬੜੇ ਲੰਬੇ ਚੌੜੇ ਇਤਿਹਾਸ ਰਹੇ।
ਹੂੰ
ਕਿਉਂਕਿ ਜਿਹੜਾ ਮੁਲਕ ਇਹਨਾਂ ਕੰਪਨੀਆਂ ਨੂੰ ਨਾਰਾਜ਼ ਕਰ ਦਿੰਦਾ, ਅਮਰੀਕਾ ਦੀ ਸਰਕਾਰ ਉਸ ਮੁਲਕ ਤੇ ਹਮਲਾ ਕਰ ਦਿੰਦੀ ਹੈ। ਇਹ ਇੰਟਰਨੈਸ਼ਨਲ ਉਸ ਮੁਲਕ ਦੇ ਰਾਜੇ ਦਾ ਜਾਂ ਰਾਸ਼ਟਰਪਤੀ ਦਾ ਜਾਂ ਪ੍ਰਧਾਨ ਮੰਤਰੀ ਦੀ ਜਾਂ ਦੇ ਜ਼ਿੰਦਗੀ ਦੇ ਦਿਨ ਗਿਣੇ ਰਹਿ ਗਏ। ਤੇ ਜਾਂ ਉਹ ਮੁਲਕ ਦੇ ਵਿੱਚ ਇੱਕ ਇਹੋ ਜਿਹੀ ਤਾਨਾਸ਼ਾਹ ਸਰਕਾਰ ਕਾਇਮ ਕਰ ਦਿੱਤੀ ਜਾਏਗੀ ਜਿਹੜੀ ਉੱਥੋਂ ਦੇ ਮੁਲਕਾਂ ਦੇ ਲੋਕਾਂ ਨੂੰ ਮਤਲਬ ਹੈ ਨਾ ਜਾਨਵਰਾਂ ਵਾਂਗ ਦਬਾ ਦੇਗੀ। ਇਹ ਸਾਰੇ ਥਾਂ ਹੋ ਚੁੱਕਾ, ਚਾਹੇ ਉਹ ਈਰਾਨ ਦਾ ਮਸਲਾ ਹੋਵੇ, ਚਾਹੇ ਉਹ ਵੈਨੇਜ਼ੁਏਲਾ ਦਾ ਮਸਲਾ ਹੋਵੇ, ਚਾਹੇ ਉਹ ਚਿੱਲੀ ਦਾ ਮਸਲਾ ਹੋਵੇ, ਚਾਹੇ ਉਹ ਕਾਂਗੋ ਦਾ ਮਸਲਾ ਹੋਵੇ, ਚਾਹੇ ਉਹ ਅੰਗੋਲਾ ਦਾ ਮਸਲਾ ਹੋਵੇ, ਚਾਹੇ ਉਹ ਨਮੀਬੀਆ ਦਾ ਮਸਲਾ ਹੋਵੇ। ਈਵਨ ਕਰਨਲ ਗਦਾਫੀ ਵਰਗੇ, ਸਦਾਮ ਹੁਸੈਨ ਵਰਗੇ ਵੀ ਉਸੇ ਲਾਈਨ ਤੋਂ ਨਿਕਲ ਗਏ ਕਿ ਜਿਹਨੇ BP ਨੂੰ ਨਾਰਾਜ਼ ਕਰ ਲਿਆ, ਬ੍ਰਿਟਿਸ਼ ਪੈਟਰੋਲੀਅਮ ਨੂੰ, ਸੈੱਲ ਕਾਰਪੋਰੇਸ਼ਨ ਨੂੰ, ਡਾਓ ਕੈਮੀਕਲਸ ਨੂੰ, ਵੈਨੇਜ਼ੁਏਲਾ ਦਾ ਹਾਲ ਅਸੀਂ ਦੇਖਿਆ ਹੀ, ਚਿੱਲੀ ਦਾ ਹਾਲ ਅਸੀਂ ਦੇਖਿਆ ਹੀ।
ਉਸ ਲਾਈਨ 'ਚ। ਹੂੰ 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 ਹੂੰ
ਆਪਣੇ ਜਿਹੜਾ ਭੋਪਾਲ ਗੈਸ ਟ੍ਰੈਜਡੀ ਹੋਈ ਸੀ ਜਾਂ ਕਾਂਡ ਹੋਇਆ ਸੀ, ਉਹ ਵੀ ਡਾਓ ਕੈਮੀਕਲਸ ਦੀ ਫੈਕਟਰੀ ਸੀ ਨਾ।
ਹੂੰ
ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਇਹ ਕੰਪਨੀਆਂ ਨੂੰ ਆਪਣੇ ਪ੍ਰੋਫਿਟ ਚਾਹੀਦੇ ਨੇ। ਪ੍ਰੋਫਿਟ ਜਿਹੜੇ ਕੱਢੇ ਜਾ ਰਹੇ ਨੇ, ਜਿਹੜੀ ਇਹ ਪੈਟਰੋਕੈਮੀਕਲ ਦੀ ਜੋ ਇੰਡਸਟਰੀ ਹੈ, ਪੈਟਰੋਕੈਮੀਕਲ ਦੀ ਇੰਡਸਟਰੀ ਨੇ ਕੱਲ੍ਹ ਨੂੰ ਕਿਹੜੀ ਤਬਾਹੀ ਲਿਆ ਚੁੱਕੇ ਨੇ। ਗਲੋਬਲ ਵਾਰਮਿੰਗ ਇਹਨਾਂ ਲੋਕਾਂ ਦੀ ਦੇਣ ਹੈ ਨਾ।
ਹੂੰ
ਹੁਣ ਦੇਖੋ, ਗੱਲ ਸੁਣੋ ਕਿ ਇੱਕ ਸੁਜ਼ੂਕੀ ਦੇ ਚੇਅਰਮੈਨ ਨੇ, ਹੀਰੋਤੀ ਸੁਜ਼ੂਕੀ, ਇੱਦਾਂ ਦਾ ਕੋਈ ਨਾਮ ਉਹਨਾਂ ਦਾ, ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਅਸੀਂ ਤੇ ਸੁੱਕਾ ਤੌਲੀਆ ਵੀ ਨਿਚੋੜ ਲੈਂਦੇ ਹਾਂ, ਸੁੱਕਾ ਤੌਲੀਆ ਵੀ ਇਹੀ ਨਿਚੋੜ ਲੈਂਦੇ ਹਾਂ ਅਸੀਂ, ਤਾਂ ਪ੍ਰੋਫਿਟ ਕੱਢਣ ਦੀ ਕਲਾ ਸਾਨੂੰ ਇੰਨੀ ਜ਼ਿਆਦਾ ਆਉਂਦੀ ਹੈ।
ਹੂੰ
ਉਹ ਕਹਿਣ ਦਾ ਮਤਲਬ ਕਿ ਸੁੱਕਾ ਤੌਲੀਆ ਨਿਚੋੜ ਦੇਣਗੇ ਵੀ ਜਿਹੜੇ ਗੰਜੇ ਨੂੰ ਸਿਰ ਤੇ ਵਾਲ ਨਹੀਂ ਉਹਨੂੰ ਕੰਘੀ ਵੇਚ ਜਾਂਦੇ ਆ ਉਹ, ਜਿਹੜੇ ਬੰਦੇ ਨੂੰ ਕਾਰ ਚਲਾਉਣੀ ਨਹੀਂ ਆਉਂਦੀ ਉਹਦੇ ਘਰ ਵੀ ਕਾਰ ਉਹਨਾਂ ਨੇ ਖੜੀ ਕਰ ਦੇਣੀ ਆ, ਮੋਟਰਸਾਈਕਲ ਉਹਦੇ ਘਰ ਭੇਜ ਦੇਣਾ, ਉਹਦੇ ਬੱਚੇ ਨੂੰ ਪੁਚਲਾ ਦੇਣਾ, ਟੈਲੀਵਿਜ਼ਨ ਤੇ ਐਡਾਂ ਦਿਖਾ ਦਿਖਾ ਕੇ ਕਿ ਮੈਨੂੰ ਬੁਲਟ ਚਾਹੀਦਾ, ਜਾਂ ਮੈਨੂੰ ਕੋਈ ਵੱਡਾ ਮੋਟਰਸਾਈਕਲ ਚਾਹੀਦਾ, ਕਾਵਾਸਾਕੀ ਨਿੰਜਾ ਚਾਹੀਦਾ।
ਹੂੰ ਵੇਚ ਵੇਚ ਦੇਣੀ ਆ। ਹੂੰ
ਉਹ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਲੋਕਾਂ ਨੇ ਇਸ ਤਰੀਕੇ ਨਾਲ ਕੰਮ ਕਰਦੇ ਨੇ, ਇਸ ਤਰੀਕੇ ਨਾਲ ਇਹ ਕਰਦੇ। ਹੁਣ ਤੁਸੀਂ ਦੱਸਿਆ ਹੀ ਆ ਵੀ ਇੱਥੇ ਚੰਗਾ ਭਲਾ ਘਰ ਕਿਸੇ ਦਾ, ਇੱਕ ਫਾਰਮ ਹਾਊਸ ਹਿਮਾਚਲ 'ਚ ਬਣਾਇਆ ਹੋਇਆ, ਇੱਕ ਫਾਰਮ ਹਾਊਸ ਕਿਤੇ ਇਹਨਾਂ ਨੇ ਜਾ ਕੇ ਜੰਮੂ 'ਚ ਜਾ ਕੇ ਬਣਾ ਲਿਆ।
ਹੂੰ
ਤੇ ਉਹ ਕਹਿਣ ਦਾ ਮਤਲਬ ਯਾਰ ਤੁਸੀਂ ਜਿੱਦਣ ਤੋਂ ਮਰਨਾ ਹੈ ਉਦਣ ਤੇ ਸਾਰੀ ਜਗ੍ਹਾ ਚਾਰ ਹੱਥ ਹੀ ਚਾਹੀਦੀ ਹੈ ਨਾ। ਕੁਛ ਉਹਨੂੰ ਵੀ ਖਿਆਲ ਕਰ ਲਓ, ਮਾਲਕ ਦਾ ਵੀ ਖਿਆਲ ਕਰ ਲਓ, ਜਿਹਨੂੰ ਅਸੀਂ ਕੁਦਰਤ ਕਹਿੰਦੇ ਹਾਂ, ਜਿਹਨੂੰ ਕੁਛ ਲੋਕ ਰੱਬ ਵੀ ਕਹਿੰਦੇ ਆ।
ਇੱਕ ਮੈਨੂੰ ਨਾ ਤਸਵੀਰਾਂ ਹਰ ਵਾਰੀ ਜਦੋਂ ਹੜ੍ਹ ਆਉਂਦੇ ਆ ਨਾ।